ਅੱਜ ਹਵਾ ਚੱਲਦੀ ਸੀਗੀ।
ਸਹੀ ਹੈ, ਸਹੀ ਹੈ। ਅੱਛਾ ਬਈ, ਜਿਹੜੇ ਐ ਦੁੱਲੇ ਬਈ, ਜਿਹੜੇ ਚਲੇ ਜਾਂਦੇ ਆ ਕਬੂਤਰ ਵੀ, ਉਹ ਉਹਨਾਂ ਦਾ ਕੋਈ ਬਾਹਰ ਖਤਰਾ ਤਾਂ ਨਹੀਂ ਹੁੰਦਾ ਜੇ ਖੜ ਜਾਂਦੇ ਵੀ ਜਿਵੇਂ?
ਨਹੀਂ ਨਹੀਂ, ਖੜ ਜਾਂਦਾ ਐਂ ਤਾਂ ਕੋਈ ਚੱਕਰ।
ਨਸਲ ਦੇ ਕਬੂਤਰ ਖੜ ਜਾਂਦੇ ਆ ਬਾਈ।
ਇਹਦਾ ਕਈ ਵਾਰੀ ਊਂ ਉੱਟਲ ਗਿਆ ਜਾਂਦਾ ਹਨਾ।
ਇਹ ਅੱਜ ਊਈਂ ਹਵਾ ਬਾਹਲੀ ਚੱਲ ਤਾਂ ਭੱਜਿਆ, ਨਹੀਂ ਤਾਂ ਕਿੱਥੇ ਉੱਠ ਜਾਂਦਾ।
ਦਿਨ ਮਾੜਾ ਸੀਗਾ ਬਾਈ।
ਹੂੰ, ਸਹੀ ਹੈ, ਸਹੀ ਹੈ ਭਰਾ।
ਆ
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆ ਨਾ ਬਾਈ, ਆਪਾਂ ਤੁਹਾਨੂੰ ਜਾਨਵਰ ਜਿਵੇਂ ਕਈ ਵਾਰੀ ਉੱਪਰੇ ਪਿੰਡ ਚਲੇ ਜਾਂਦੇ ਆ ਹਨਾ, ਤੇ ਉਹ ਫਿਰ ਬਾਈ ਜਦੋਂ ਕਿਤੇ ਉੱਪਰੇ ਪਿੰਡ ਨੂੰ ਜਾਂਦੇ, ਹਨੇਰੀ ਜੀ ਚੱਲ ਜਾਂਦੀ ਸੀ, ਮੰਨ ਲਓ ਵੀ ਐਂ ਕਬੂਤਰ ਆ ਜਾਂਦੇ ਆ।
ਆ ਗਿਆ,
ਤੇ ਉਹ ਬਾਈ ਆ ਦੇਖੋ ਕਿੰਨੀਆਂ ਛਤਰੀਆਂ ਲੱਗੀਆਂ ਇਧਰ। ਤੇ ਪਰ ਆ ਬਾਜ ਦੇ ਕਬੂਤਰ ਇੰਨੇ ਸਿਆਣੇ ਆ ਬਾਈ, ਇਹ ਦੁੱਲੇ ਬਾਈ ਦੇ ਚੈਨਲ ਨਾਲੋਂ ਕਬੂਤਰ ਆਏ ਵੇ ਆ, ਤੇ ਦੋ ਤਿੰਨ ਕਬੂਤਰ ਆਏ ਵੇ ਆ। ਤੇ ਆਹ ਦੇਖੋ ਬਈ, ਕਬੂਤਰਾਂ ਨੇ ਜਿੰਨੀਆਂ ਮਰਜ਼ੀ ਛਤਰੀਆਂ ਲੱਗੀਆਂ ਹੁਣ, ਇੰਨੇ ਬਾਜ ਦੇ ਪੱਕੇ ਆ ਬਈ, ਥਾਈਂ ਜਾਮ ਹੋ ਜਾਂਦਾ। ਆਪਾਂ ਤੁਹਾਨੂੰ ਦਿਖਾਉਂਦੇ ਆ ਜ਼ੂਮ ਕਰਕੇ, ਉੱਚੇ ਚੜੇ ਵੇ ਕਬੂਤਰ ਤੇ ਬਾਜ ਤੇ ਬਈ ਥਾਈਂ ਚੱਕੇ ਜਾਮ। ਐ ਨਹੀਂ ਬਈ ਚਾਹੇ ਬਰਾਬਰ ਛਤਰੀਆਂ ਲੱਗੀਆਂ ਆਉਣਗੇ ਇੱਥੇ ਵੀ, ਇੰਨੀ ਖਤਰਨਾਕ ਟ੍ਰੇਨਿੰਗ ਆ।
ਆ ਗਿਆ, ਇੱਧਰ ਜਾਂਦੇ ਆ, ਇੱਧਰ ਜਾਂਦੇ ਆ ਉਹ ਕਬੂਤਰ।
ਉਹ ਗਈ,
ਆਓ ਆਉਂਦੇ, ਉਹ ਕਿੱਥੇ ਕੱਢਦੀ ਆ। ਚੱਲ ਚੱਲ ਆ ਹਾਂ, ਇਹ ਤਾਂ ਵੱਡੇ ਕਬੂਤਰ
ਉਹ ਜਾਂਦੀ ਆ,
ਉਹ ਜਾਂਦਾ ਉਹ।
ਉਹ ਜਾਂਦੀ ਆ ਗਈ, ਆ ਗਈ,
ਕਾਲੀ ਬੋਲ ਕੁਛ ਤੇ ਨਾਲ ਪਾਰਟਨਰ ਆ
ਆ ਆਉਂਦੀ ਆ ਯਾਰ ਸਿੱਧੀ।
ਹਾਂ ਹਾਂ,
ਕਾਲੀ ਨਾਲ ਕੇ ਬੋਲ ਕੇ ਗਿਆਨੀ ਵੀ
ਕੋਈ ਚੱਕਰ ਨਹੀਂ, ਬੇਫਿਕਰ ਆਉਣ ਦੇ ਆ ਖੜ ਜਾ।
ਆ ਗਿਆ।
ਤੇ ਆ ਆ ਗਿਆ ਬਾਈ ਜਾਨਵਰ ਆ ਬਾਈ, ਨਾਲ ਬਾਈ ਗੁਰਵੀਰ ਆ, ਦੁੱਲੇ ਦਾ ਪਾਰਟਨਰ ਹੀ ਆ ਬਾਈ ਕਬੂਤਰਬਾਜੀ ਦੇ ਵਿੱਚ। ਤੇ ਆਹ ਦੇਖੋ ਬਾਈ ਕਬੂਤਰ ਚੱਕੇ ਜਾਮ ਬਾਈ, ਥਾਈਂ ਘੁੰਮ ਜਾਂਦਾ ਬਾਈ, ਇੰਨੇ ਸਿਆਣੇ ਬਾਜ ਦੀ। ਤੇ ਆਪਾਂ ਇਹ ਬਾਈ ਨਾਲ ਦੁੱਲੇ ਨਾਲ ਆਪਾਂ ਟ੍ਰੇਨਿੰਗ ਬਾਰੇ ਵੀ ਪੁੱਛਾਂਗੇ। ਤੇ ਲਾ ਲੈਣ ਦੋ ਬਾਈ ਨੂੰ ਕਬੂਤਰ ਹਜੇ।
ਕਬੂਤਰ ਦਿਖਾ ਦੇ। ਆ ਗਿਆ, ਆਉਂਦਾ
ਹਾਂ ਹਾਂ, ਦਿਖਾਇਆ ਸੀ ਜ਼ੂਮ ਕਰਕੇ।
ਆਉਂਦਾ
ਹੂੰ,
ਆ ਗਈ ਆ ਤੁਹਾਡੀ ਕਬੂਤਰੀ ਆ ਫਿਰਦੀ ਆ। ਆ ਜਾਓ
ਆ ਆ ਗਿਆ ਬਾਈ ਕਬੂਤਰ,
ਆ ਆਉਂਦੀ ਆ ਕਬੂਤਰੀ।
ਹਾਲੇ ਮੂਡ 'ਚ ਨਹੀਂ ਹੈਗੇ ਇਹ।
ਚੱਲ ਚੱਲ ਪੁੱਤ, ਵੀਡੀਓ ਬਣ ਕੇ ਬਸ
ਬਹੁਤ ਭੈੜੇ ਕਬੂਤਰ ਆ ਬਾਈ।
ਮੰਨੀ ਦਾ ਹੁੰਦਾ ਕਾਹਨੂੰ। ਉਹ ਤੇ ਤੇਰਾ ਪਾਪਾ ਸਿੱਧੀ ਜਾਂਦਾ।
ਹਜੇ ਮੂਡ ਚਲੋ ਇੱਥੇ ਭੈਣ ਤੇਰਾ ਨਹਾਉਣਾ ਭੌਣ ਚੋਂ ਸਾਲ ਤਾਂ ਦੇਖਣਾ ਤੈਨੂੰ।
ਕੀ ਹਾਲ ਆ ਦੁੱਲੇ ਬਾਈ?
ਲੋਟਾ ਜੀ
ਤੇ ਇਹ ਭਰਾ ਨੇ ਕੀ ਕਿਵੇਂ ਟ੍ਰੇਨਿੰਗ ਕਰਨੀ ਪੈਂਦੀ ਵੀ ਜਿਹੜਾ ਨਹੀਂ ਧੁੱਪੇ ਮੱਚ ਕੇ ਤਾਂ ਚਲੋ ਠੀਕ ਆ, ਛੋਟੇ ਹੁੰਦੇ ਤਾਂ ਕਿਵੇਂ ਵੀ ਇਹਨਾਂ ਦੀ ਟ੍ਰੇਨਿੰਗ ਕਰਨੀ ਪੈਂਦੀ ਆ?
ਧੁੱਪੇ ਮੱਚ ਕੇ। ਨਹੀਂ ਨਹੀਂ, ਬਸ ਜਦੋਂ ਕੱਢਣ ਲੱਗ ਉਦੋਂ ਹਾਕਾਂ ਮਾਰਨ ਲੱਗ ਜਾਂਦੇ ਬਸ।
ਅੱਛਾ,
ਮੈਂ ਗਿੱਜ ਜਾਂਦਾ ਵੀ ਹਾਕ।
ਇੰਨੇ ਸਿਆਣੇ ਬਈ ਹੱਕਾਂ ਦੇ ਵੀ ਤਾਂ ਜਾਂਦੇ ਹੀ ਨਹੀਂ ਕਿਤੇ, ਇੱਕ ਥਾਂ ਤੇ ਜਾਮ ਹੀ ਹੋ ਜਾਂਦੇ ਹਨਾ।
ਆਹ ਦੇਖ ਕਿਵੇਂ ਉਹ ਤੇ ਦੇਖ।
ਹਾਂ, ਮੈਨੂੰ ਪਤਾ, ਮੈਂ ਦੇਖਿਆ ਪਹਿਲਾਂ, ਪਤਾ ਹੀ ਵੀਡੀਓ ਬਣਾਉਣ ਲੱਗਿਆ ਵੀ ਬਾਈਆਂ ਨੂੰ, ਜਿਹੜੇ ਨਵੇਂ ਬੰਦੇ ਉਹਨਾਂ ਨੂੰ ਵੀ ਚੱਲ ਐਂ ਹੋ ਜਾਂਦਾ ਹਨਾ, ਸਿੱਖਣ ਵਾਲੀ ਗੱਲ ਆ।
ਹੂੰ ਕਿਵੇਂ ਹੋ ਜੀ? ਸਤਿ ਸ੍ਰੀ ਅਕਾਲ।
ਹੋਰ ਠੀਕ ਆ ਭਰਾ?
ਹਾਂ, ਵਧੀਆ।
ਅੱਛਾ ਬਾਈ, ਤੈਨੂੰ ਵੀ ਸ਼ੌਕ ਆ ਨਾਲ?
ਕਿਵੇਂ ਜੀ?
ਤੈਨੂੰ ਵੀ ਸ਼ੌਕ ਆ ਮੈਂ ਨਾਲ?
ਹਾਂ, ਆਪਾਂ ਨੂੰ ਪੂਰਾ ਸ਼ੌਂਕ ਆ ਜੀ। ਆਪਣੇ ਘਰੇ ਨਹੀਂ ਰੱਖੇ ਵੇ, ਦੁੱਲੇ ਦੇ ਨਾਲ ਹੀ ਡਾਉਂਦੇ ਆਪਾਂ। ਡਾਕਟਰ ਕਲਾਲ ਮਾਜਰਾ ਆਪਣੇ ਸਾਰੇ ਭਰਾ ਹੀ ਆ।
ਬਹੁਤ ਵਧੀਆ ਸ਼ੌਕ ਆ ਬਾਈ, ਸਹੀ ਗੱਲ ਆ।
ਹਾਂਜੀ ਹਾਂਜੀ, ਐਦੂ ਵਧੀਆ ਸ਼ੌਂਕ ਨਹੀਂ ਕੋਈ ਹੈਗਾ।
ਹਾਂ, ਕਬੂਤਰਾਂ ਦਾ ਸ਼ੌਕ ਸਿਰਾ ਭਰਾ। ਕੋਈ ਗਲਤ ਕੰਮ 'ਚ ਨਹੀਂ ਜਾਂਦਾ।
ਨਹੀਂ ਨਹੀਂ ਨਹੀਂ, ਜਮਾਂ ਹੀ ਨਹੀਂ।
ਨਸ਼ੇ ਪੱਤੇ ਤੋਂ ਬਚਿਆ ਰਹਿੰਦਾ।
ਕਬੂਤਰਾਂ ਨਾਲ ਜੇ ਬੰਦੇ ਦਾ ਮੋਹ ਪੈ ਜਾਂਦਾ ਨਾ, ਬੰਦਾ ਹੋਰ ਪਾਸੇ ਨਹੀਂ ਜਾਂਦਾ।
ਜਾਨ ਹੀ ਬਣ ਜਾਂਦਾ, ਸਹੀ ਆ ਭਰਾ।
ਸ਼ੌਂਕ ਹੀ ਇਹੋ ਜਿਹਾ।
ਹਾਂ ਵੀਰੇ, ਸਹੀ ਆ।
ਆ ਗਈ ਦੇਖੋ ਆਪਣੀ ਕਬੂਤਰੀ, ਆ ਦਿਖਾ।
ਆਇਆ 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 ਆਇਆ।
ਘਰੇ ਕੱਢੇ ਹੋਏ ਸੀ ਕਬੂਤਰ ਬਾਈ ਆਪਣੇ, ਤਿੰਨ ਕਬੂਤਰ ਇੱਧਰ ਆ ਗਏ।
ਅੱਛਾ ਬਾਈ।
ਹਾਂ, ਆਪਣੇ ਤਿੰਨ ਕਬੂਤਰ ਆ ਗਏ, ਦੋ ਕਬੂਤਰ ਆਪਣੇ ਦਿਖ ਗਏ, ਇੱਕ ਕਬੂਤਰ ਨੇ ਆਪਣਾ ਦਿਖਿਆ।
ਅੱਛਾ ਬਾਈ, ਠੀਕ ਆ।
ਹਾਂ, ਅੱਜ ਹਵਾ ਚੱਲਦੀ ਸੀਗੀ।
ਸਹੀ ਹੈ, ਸਹੀ ਹੈ। ਅੱਛਾ ਬਾਈ, ਜਿਹੜੇ ਐ ਦੁੱਲੇ ਬਾਈ, ਜਿਹੜੇ ਚਲੇ ਜਾਂਦੇ ਆ ਕਬੂਤਰ ਵੀ, ਉਹ ਉਹਨਾਂ ਦਾ ਕੋਈ ਬਾਹਰ ਖਤਰਾ ਤਾਂ ਨਹੀਂ ਹੁੰਦਾ ਜੇ ਕੋਈ ਖੜ ਜਾਂਦੇ ਆ ਵੀ ਜਿਵੇਂ?
ਨਹੀਂ ਨਹੀਂ, ਖੜ ਜਾਂਦੇ ਆ।
ਨਸਲ ਦੇ ਕਬੂਤਰ ਖੜ ਜਾਂਦੇ ਆ।
ਇਹਦਾ ਕਈ ਵਾਰੀ ਊਂ ਉੱਟਲ ਗਿਆ ਜਾਂਦਾ ਹਨਾ।
ਇਹ ਅੱਜ ਊਈਂ ਹਵਾ ਬਾਹਲੀ ਚੱਲਦਾ ਭੱਜਿਆ, ਨਹੀਂ ਤਾਂ ਕਿੱਥੇ।
ਦਿਨ ਮਾੜਾ ਸੀਗਾ।
ਹੂੰ, ਸਹੀ ਹੈ, ਸਹੀ ਹੈ ਭਰਾ।
ਆ ਤੁਸੀਂ ਦੇਖ ਸਕਦੇ ਹੋ ਬੱਦਲ ਕਿੰਨੇ ਹੋਏ ਪਏ ਆ।
ਹੂੰ, ਬਿਲਕੁਲ ਬਾਈ, ਮੌਸਮ
ਮੌਸਮ ਖਰਾਬ ਆ ਸਾਡੇ ਇੱਥੇ। ਚਲੋ ਕੋਈ ਨਾ, ਕਬੂਤਰ ਅਜੇ ਚੰਗੇ ਫਿਰਦੇ ਆ, ਜਦੋਂ ਮਾੜੇ
ਦੋਨੇ ਇਕੱਠੇ ਹੋ ਗਏ।
ਹੂੰ, ਬਿਲਕੁਲ ਬਾਈ।
ਦੋਨੇ ਇਕੱਠੇ ਹੋ ਗਏ ਕਬੂਤਰ ਆ ਗਏ। ਲੈ ਮੈਂ ਫੜਦਾ।
ਆਇਆ ਆਇਆ ਪੁੱਤ ਓਏ।
ਹੁਣ ਫੜਾ ਚਲੋ।
ਹੂੰ।
ਆਇਆ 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 ਪੁੱਤ ਓਏ। ਆਇਆ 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 ਪੁੱਤ ਓਏ। ਆਇਆ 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 ਪੁੱਤ ਓਏ। ਆਇਆ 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 ਪੁੱਤ ਓਏ।
ਕਿੱਥੇ ਮਾਰਦਾ ਜੀ?
ਉਹ ਦੇਖੋ ਚੜਦਾ, ਦੇਖ ਤਾਂ ਹੁਣ।
ਆਇਆ ਪੁੱਤ ਓਏ। ਆਇਆ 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 ਪੁੱਤ ਓਏ। ਆਇਆ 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 ਪੁੱਤ ਓਏ। ਆਇਆ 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 ਪੁੱਤ ਓਏ। ਆਇਆ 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 ਪੁੱਤ ਓਏ। ਆਇਆ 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 ਆਇਆ।
ਲੱਗਦਾ ਭੈਣ ਦੀ ਲੰਨ ਲੈਣ ਦੇ ਕਿਹੜਾ ਬਹਿ।